ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਂਦੇ ਹਾਂ ਰਾਜਮਾਂਹ ਤੇ ਚੌਲ ਦੀ ਰੈਸਪੀ। ਸਭ ਤੋਂ ਪਹਿਲਾਂ ਆਪਾਂ ਰਾਜਮਾਂਹ ਜਿਹੜੇ ਪਾਣੀ ਦੇ ਵਿੱਚ ਡੁਬੋ ਕੇ ਰੱਖਾਂਗੇ। ਇਹਨਾਂ ਨੂੰ ਕੁਝ ਕੁ ਘੰਟਿਆਂ ਲਈ ਆਪਾਂ ਪਾਣੀ ਦੇ ਵਿੱਚ ਡੁਬੋ ਕੇ ਰੱਖਣਾ ਹੈ, ਕਿਉਂਕਿ ਰਾਜਮਾਂਹ ਜਿਹੜੇ ਆਪਣੇ ਚੰਗੀ ਤਰ੍ਹਾਂ ਫੁੱਲ ਜਾਣਗੇ ਤੇ ਜਿਹੜੇ ਪੋਲੇ ਹੋ ਜਾਣਗੇ। ਇਹਨਾਂ ਨੂੰ ਆਪਾਂ ਕੁਝ ਘੰਟੇ ਲਈ। ਹਾਂਜੀ, ਇੱਕ ਬਾਟੀ ਆਪਾਂ ਚੌਲ ਲਵਾਂਗੇ। ਚੌਲ ਆਪਾਂ ਕੋਈ ਵੀ ਲੈ ਸਕਦੇ ਹਾਂ, ਸਾਬਤ ਵੀ ਹੋਣ, ਬੇਸ਼ੱਕ ਟੋਟ ਹੋਵੇ। ਤੇ ਚੌਲਾਂ ਨੂੰ ਨਾ ਆਪਾਂ ਪਹਿਲਾਂ ਉਬਾਲਣਾ ਹੈ। ਤੀਸਰੀ ਮਾਤਰਾ ਵਿੱਚ ਆਪਾਂ ਪਾਣੀ ਲੈਣਾ ਹੈ। ਜਿਵੇਂ ਕਿ ਇੱਕ ਬਾਟੀ ਚੌਲਾਂ ਦੀ ਲਈਏ ਤੇ ਤਿੰਨ ਬਾਟੀਆਂ ਜਿਹੜੀਆਂ ਆਪਾਂ ਪਾਣੀ ਦੀਆਂ ਲੈਣੀਆਂ। ਤੇ ਇਹਨਾਂ ਨੂੰ ਆਪਾਂ ਇਕੱਲੇ ਚੌਲਾਂ ਨੂੰ ਉਬਾਲ ਲੈਣਾ ਹੈਗਾ। ਹਾਂਜੀ, ਚੌਲ ਆਪਣੇ ਜਿਹੜੇ ਉਬਲ ਕੇ ਇਸ ਤਰ੍ਹਾਂ ਬਣ ਗਏ ਆ। ਦੇਖੋ, ਚੰਗੀ ਤਰ੍ਹਾਂ ਚੌਲ ਜਿਹੜੇ ਆਪਣੇ ਫੁੱਲ ਗਏ ਆ ਤੇ ਬਿਲਕੁਲ ਵੀ ਚੌਲ ਆਪਣੇ ਜੁੜੇ ਨਹੀਂ, ਅਲੱਗ-ਅਲੱਗ ਚੌਲ ਪਏ ਆਪਣੇ ਤੇ ਦੂਸ ਦੁੱਗਣੀ ਮਾਤਰਾ ਵਿੱਚ ਆਪਣੇ ਚੌਲ ਹੋ ਗਏ ਹੈਗੇ। ਇਸ ਲਈ ਆਪਾਂ ਇਕੱਲੇ ਚੌਲ ਉਬਾਲਣੇ ਆ ਸਭ ਤੋਂ ਪਹਿਲਾਂ। ਹਾਂਜੀ, ਹੁਣ ਇੱਧਰ ਆਪਾਂ ਰਾਜਮਾਂਹ ਦੀ ਰੈਸਪੀ ਬਣਾਉਂਦੇ ਆ। ਸਭ ਤੋਂ ਪਹਿਲਾਂ ਇੱਕ ਪਿਆਜ਼ ਕੱਟਾਂਗੇ, ਹਰੀ ਮਿਰਚ ਲਵਾਂਗੇ ਤੇ ਜੀਰਾ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਜੀਰਾ ਭੁੰਨ ਲੈਣਾ ਹੈ ਤੇ ਨਾਲ ਹੀ ਆਪਾਂ ਹਰੀ ਮਿਰਚ ਭੁੰਨਣੀ ਆ। ਉਸ ਤੋਂ ਬਾਅਦ ਆਪਾਂ ਜਿਹੜਾ ਪਿਆਜ਼ ਭੁੰਨ ਲੈਣਾ ਨਾਲ ਹੀ। ਇਹਨਾਂ ਨੂੰ ਚੰਗੀ ਤਰ੍ਹਾਂ ਰੋਸਟ ਕਰਕੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਮਸਾਲੇ ਪਾਉਣੇ ਆ। ਨਮਕ ਲੈਣਾ ਹੈ ਆਪਾਂ ਆਪਣੇ ਸਵਾਦ ਅਨੁਸਾਰ, ਲਾਲ ਮਿਰਚ ਪਾਊਡਰ ਲੈ ਲੈਣਾ ਹੈ ਤੇ ਹਲਦੀ ਪਾਊਡਰ ਲੈ ਲੈਣਾ ਹੈ। ਨਾਲ ਹੀ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ ਪਾਊਡਰ ਲੈਣਾ ਹੈ। ਕਈ ਲੋਕ ਕਾਲੀਆਂ ਮਿਰਚਾਂ ਸਾਬਤ ਵੀ ਪਾ ਲੈਂਦੇ ਆ, ਬਟ ਆਪਾਂ ਕਾਲੀ ਮਿਰਚ ਪਾਊਡਰ ਲਵਾਂਗੇ। ਹਾਂਜੀ, ਪਿਆਜ਼ ਅਤੇ ਮਸਾਲੇ ਜਿਹੜੇ ਆਪਣੇ ਚੰਗੀ ਤਰ੍ਹਾਂ ਭੁੱਜ ਗਏ ਆ ਤੇ ਹੁਣ ਇਹਨਾਂ ਦੇ ਵਿੱਚ ਆਪਾਂ ਰਾਜਮਾਂਹ ਪਾ ਦੇਣੇ ਆ, ਜਿਹੜੇ ਰਾਜਮਾਂਹ ਆਪਾਂ ਭਿਉਂ ਕੇ ਰੱਖੇ ਸੀ। ਇਹਨਾਂ ਨੂੰ ਚੰਗੀ ਤਰ੍ਹਾਂ ਵਿੱਚ ਮਸਾਲਿਆਂ ਦੇ ਰਲਾ ਦੇਣਾ ਗਾ। ਜਦੋਂ ਚੰਗੀ ਤਰ੍ਹਾਂ ਮਸਾਲੇ ਜਿਹੜੇ ਆਪਣੇ ਰਾਜਮਾਂਹ ਦੇ ਵਿੱਚ ਰਾਜਮਾਂਹ ਦੇ ਵਿੱਚ ਰਲ ਗਏ ਤੇ ਇਹਨਾਂ ਦੇ ਵਿੱਚ ਨਾ ਆਪਾਂ ਪਾਣੀ ਪਾ ਦੇਣਾ ਹੈ। ਜਿਹੜਾ ਆਪਾਂ ਰਾਜਮਾਂਹ ਭਿਉਂ ਕੇ ਰੱਖੇ ਸੀ, ਰਾਜਮਾਂਹ ਦਾ ਪਾਣੀ ਹੈ ਜਿਹੜਾ ਆਪਾਂ ਓਨਾ ਹੀ ਪਾਣੀ ਆਪਾਂ ਪਾਉਣਾ ਹੈ, ਇਸ ਤੋਂ ਵੱਧ ਪਾਣੀ ਨਹੀਂ ਲੈਣਾ ਗਾ ਆਪਾਂ, ਕਿਉਂਕਿ ਇਸ ਨਾਲ ਜਿਹੜੇ ਮਸਾਲੇ ਨਾ ਆਪਣੇ ਰਾਜਮਾਂਹ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਣਗੇ ਤੇ ਵਿੱਚੋਂ ਜਿਹੜੇ ਕੱਚਾ ਜਿਹਾ ਸਵਾਦ ਨਹੀਂ ਆਊਗਾ। ਤੇ ਇਹਨਾਂ ਨੂੰ ਕੁਝ ਕੁ ਟਾਈਮ ਲਈ ਆਪਾਂ ਰਿੱਝਣ ਦੇਣਾ ਹੈਗਾ ਤੇ ਪਾਣੀ ਜਿਹੜਾ ਆਪਾਂ ਚੰਗੀ ਤਰ੍ਹਾਂ ਸੁਕਾ ਲੈਣਾ ਹੈ, ਬਸ ਥੋੜ੍ਹਾ ਜਿਹਾ ਰਸ ਮਿੱਸਾ ਪਾਣੀ ਰੱਖਣਾ ਹੈ।
ਹਾਂਜੀ, ਹੁਣ ਇਹਨਾਂ ਦੇ ਵਿੱਚ ਨਾ ਆਪਾਂ ਜਿਹੜੇ ਆਪਾਂ ਚੌਲ ਉਬਾਲੇ ਸੀ, ਉਹ ਰਲਾ ਦਿੰਦੇ ਹਾਂ, ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆਂਗੇ ਵਿੱਚ। ਜਿਵੇਂ ਕਿ ਬਿਰਿਆਨੀ ਬਣਦੀ ਹੈ ਨਾ, ਚੌਲ ਬਿਰਿਆਨੀ ਬਣਦੀ ਹੈ, ਉਸੇ ਤਰ੍ਹਾਂ ਬਿਲਕੁਲ ਆਪਣੇ ਚੌਲ ਬਣ ਜਾਣਗੇ ਤੇ ਬਹੁਤ ਟੇਸਟ ਬਣਦੇ ਰਾਜਮਾ ਚੌਲ ਇਸ ਤਰ੍ਹਾਂ ਬਣਾਉਣ ਦੇ ਨਾਲ। ਤੁਸੀਂ ਵੀ ਇੱਕ ਵਾਰੀ ਟਰਾਈ ਕਰ ਜ਼ਰੂਰ ਕਰਿਓ। ਜੇਕਰ ਸਾਡੀ ਰੈਸਪੀ ਚੰਗੀ ਲੱਗੀ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ। Thank you.